ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਤੁਹਾਡਾ ਘੈਂਟ ਮਹਿਕਮਾ ਚੈਨਲ ਵਿੱਚ। ਅੱਜ ਆਪਾਂ ਜਾ ਰਹੇ ਸੀ, ਆਪਾਂ ਇੱਕ ਪੇਮੈਂਟ ਜੀ ਫੜਨੀ ਸੀ ਬੰਦੇ ਤੋਂ। ਆਪਾਂ ਜਾ ਰਹੇ ਹਾਂ ਜੀ, ਨਾਲ ਆਪਣੇ ਗੁਰਦਿੱਤਾ ਜੀ। ਹਾਂਜੀ ਗੁਰਦਿੱਤਾ ਜੀ, ਮਿਲੋ।
ਹਾਂਜੀ ਦੋਸਤੋ, ਕਿਵੇਂ ਹੋ? ਅੱਜ ਆਪਾਂ ਜਾ ਰਹੇ ਹਾਂ ਭਟੇੜੀ ਪੰਪ 'ਤੇ, ਥੋੜ੍ਹਾ ਕੰਮ ਹੈ, ਪੇਮੈਂਟ ਫੜਨੀ ਆ। ਚਲੋ ਮਿਲਦੇ ਹਾਂ ਬਲੌਗ 'ਚ ਅੱਜ ਦੇ।
Okay, let's go.
ਲੋ ਜੀ, ਹੁਣ ਆਪਣਾ ਕੰਮ ਬਣ ਗਿਆ ਸੀ, ਆਪਾਂ ਵਾਪਸ ਜਾ ਰਹੇ ਹਾਂ ਹੁਣ। ਵਿਲੇਜ ਅਨੰਦਪੁਰ ਕਲੌੜ। ਹੁਣ ਮੇਲਾ ਵੀ ਆ ਗਿਆ।
ਲਾਈਵ ਦਿਖਾਵਾਂਗੇ ਅੱਜ ਇਸ ਵਾਰ, ਇਸ ਵਾਰ ਮੇਲਾ ਲਾਈਵ।
I try.
ਭਟੂਰੇ ਖਾਏ ਆਪਾਂ, ਵਧੀਆ ਬਣਾਏ ਬੰਦੇ ਨੇ, ਬਹੁਤ ਵਧੀਆ ਬਣਾਏ ਨਾ। ਤੇ ਕਿੰਨੇ ਵਜੇ ਆਉਂਦੇ ਬਾਈ ਸੁਬਾਹ ਇੱਥੇ? ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਖੜਦੇ ਆ? 7 ਤੋਂ 4, 7 ਤੋਂ 4 ਵਜੇ ਤੱਕ ਖੜਦੇ ਆ, ਮੋਰਿੰਡਾ ਤੋਂ ਚੁੰਨੀ ਰੋਡ। ਵਧੀਆ ਬਣਾਉਂਦੇ, ਇੱਕ ਵਾਰ ਜ਼ਰੂਰ ਖਾ ਕੇ ਜਾਇਓ ਬੰਦੇ ਕੋਲ ਨਾ, ਵਧੀਆ ਬਣਾਉਂਦੇ ਆ, ਬਹੁਤ ਵਧੀਆ। ਚਲੋ ਮਿਲਦੇ ਆ ਖਾ ਕੇ।
ਕਿੱਥੇ ਖੜੇ ਆਪਾਂ?
ਮੋਰਿੰਡਾ ਚੁੰਨੀ ਰੋਡ।
ਮੋਰਿੰਡਾ ਚੁੰਨੀ ਰੋਡ।
ਕਿਆ ਨਾਮ ਆ ਬਾਈ ਦੁਕਾਨ ਤੁਹਾਡੀ ਦਾ? ਦੁਕਾਨ ਦਾ ਨਾਮ ਕਿਆ ਹੈ? ਆਕਾਸ਼ ਛੋਲੇ ਭਟੂਰੇ। ਇਹ ਬੰਦੇ ਆ ਬਾਈ, ਚੁੰਨੀ ਰੋਡ ਤੇ ਖੜਦੇ ਆ, ਵਧੀਆ ਬਣਾਉਂਦੇ ਆ।
ਵਧੀਆ ਬਾਈ।
ਹੋਰ ਮਾ ਵੀ ਦੇ ਫੀਡਬੈਕ ਦੇ, ਕਿੱਦਾਂ ਲੱਗੇ?
ਟੇਸਟੀ ਯਾਰ ਬਹੁਤ।
ਜੇ ਕਿਤੇ ਆ ਕੇ ਜਾਂਦੇ ਆ ਦੋਸਤੋ, ਖਾ ਕੇ ਆਇਓ ਜ਼ਰੂਰ ਨਾ। ਕਿਆ ਰੁਪਏ ਪਲੇਟ ਆ ਬਾਈ ਤੁਹਾਡੀ ਇਹ? ਨਾਨ ਦੀ ਬਈ 50 ਰੁਪਏ ਪਲੇਟ ਹੈ ਤੇ ਛੋਲੇ ਭਟੂਰੇ 40 ਨਾ।
ਸੁਣ ਲਓ, ਤੇ ਆਲੂ ਵਾਲਾ ਭਟੂਰਾ ਜੇ ਤੁਸੀਂ ਲੈਂਦੇ ਤਾਂ ਉਹ 50 ਰੁਪਏ ਦਾ ਹੀ ਹੈ। ਬੰਦੇ ਪਛਾਣ ਲਓ। ਚਲੋ ਖਾਂਦੇ ਹਾਂ ਹੁਣ ਆਪਾਂ, ਖਾ ਕੇ ਮਿਲਦੇ ਹਾਂ। ਲੋ ਬਾਈ, ਖਾਏ ਆਪਾਂ ਛੋਲੇ ਭਟੂਰੇ, ਵਧੀਆ ਬਣਾਏ ਨੇ ਮਾਮੀ ਸਾਹਿਬ ਨਾ, ਹੈਨਾ?
ਨਜ਼ਾਰਾ ਆ ਗਿਆ ਨਾ ਆ ਕੇ।
ਵਧੀਆ ਬਣਾਏ ਬੰਦੇ।
ਤੇ ਉਹ ਗਏ ਤੇ ਬਾਈ ਕਹਿੰਦਾ ਤੁਸੀਂ ਟੈਸਟ ਕਰਕੇ ਦੇਖੋ ਇੱਕ ਵਾਰ। ਵੈਸੇ ਤਾਂ ਰੋਟੀ ਖਾਣੀ ਹਲੇ ਜਾ ਕੇ ਘਰੇ।
ਅਮਨ ਕਹਿੰਦਾ ਭਟੂਰੇ ਖਾਣੇ ਆ, ਮੈਨੂੰ ਲੱਗਿਆ ਰੇਹੜੀ ਵਾਲਾ ਖੜਾ, ਮੈਂ ਚੱਲ ਇੱਥੇ, ਕਿਉਂਕਿ ਇਹਨਾਂ ਨੂੰ ਵੀ ਮੌਕਾ ਦੇਣਾ ਚਾਹੀਦਾ ਯਾਰ, ਹਨਾ? ਹੋਟਲਾਂ 'ਚ ਆਪਾਂ ਇੰਨਾ ਜ਼ਿਆਦਾ ਪੇ ਕਰਦੇ ਆ, ਠੀਕ ਆ, ਉਸ ਤੋਂ ਹਾਫ ਰੇਟ 'ਚ ਇਹਨਾਂ ਨੇ ਵਧੀਆ ਵਧੀਆ ਬਣਾਉਂਦੇ ਆ। ਰੇਹੜੀ ਰੂੜੀ ਵਾਲੇ ਨਾ ਹੋਟਲਾਂ ਨਾਲੋਂ ਵਧੀਆ ਬਣਾਉਂਦੇ ਆ।
ਸਫਾਈ ਵਧੀਆ ਦੀ। ਤੈਨੂੰ ਭਾਈ ਦੇ ਮਲਾ ਦਾ ਨਾ ਉਹ।
ਹਾਂ, ਤਿੰਨੋਂ ਭਾਈ ਤੇ।
ਤੈਨੂੰ ਭਾਈ ਦੇ ਘੱਟ ਉਮਰ ਦੇ ਮੁੰਡੇ।
ਹਾਂ, ਨਾਲੇ ਬੰਦੇ ਨੇ ਟਾਈਮ ਵੀ ਨਹੀਂ ਲਗਾਇਆ ਸੀ, ਜਾ ਕੇ ਬੈਠੇ ਹੀ ਆ, ਨਾਲ ਦੀ ਪਲੇਟਾਂ ਲਗਾਤੀਆਂ।
ਸਰਵਿਸ ਬਾਈ ਠੀਕ ਦੀ।
ਵਧੀਆ ਸਰਵਿਸ, ਉੱਦਾਂ ਸਫਾਈ ਵੀ ਤੀ, ਮਤਲਬ ਉੱਦਾਂ ਨਹੀਂ ਵੀ ਰੇਹੜੀ ਵਾਲਾ ਕੰਮ ਨਹੀਂ ਸੀ, ਸਫਾਈ ਤੀ ਬੰਦੇ ਦੀ ਤੇ ਬਣਾਏ ਵੀ ਵਧੀਆ।
ਹਾਂ, ਆ ਦੇਖ ਮਰੰਡਾ ਹੋਣਾ।
ਮੌਸਮ ਦੇਖੋ ਮਿੱਤਰੋ, ਕਾਲੀ ਘਟਾ ਜਿਹੀ ਵੀ ਆ, ਸ਼ਾਇਦ ਮੀਂਹ ਆਏ। ਰਾਤ ਵੀ ਮੀਂਹ ਕਾਫੀ ਪਿਆ, ਵਧੀਆ ਹੋਇਆ ਵਾ। ਅੱਜ ਤਾਂ ਬ੍ਰਿਜ 'ਚ ਵੀ ਪਾਣੀ ਖੜਾ ਹੈ, ਅੰਡਰ ਬ੍ਰਿਜ।
ਰਾਤ ਮਤਲਬ ਰਾਤ ਕਾਫੀ ਵੀ ਪੈ ਗਿਆ ਉਰੇ।
ਰਾਤ ਆਪਣੇ ਵੀ ਅਮਨ ਹੈ ਸੀ ਮੀਂਹ ਕਾਫੀ ਹੈ।
ਉਹ ਯਾਰ ਸੈੱਟ ਜੇ ਆਏ ਨਹੀਂ ਇਹਨਾਂ ਦੇ ਨਾ ਇਹ ਚੀਜ਼ਾਂ, ਪਤਾ ਨਹੀਂ ਕਿਆ ਚੱਕਰ ਆ।
ਪ੍ਰੋਪਰ ਟੈਕਨੀਕ ਨਹੀਂ ਯੂਜ਼ ਕੀਤੀ ਅਮਨ, ਦੇਖੀ ਕਿੰਨਾ ਪਾਣੀ ਖੜਾ ਦੇਖੋ।
ਉਹੀ ਨਹੀਂ ਹੈ ਨਾ, ਇਹਦਾ ਨਾਲ ਦੀ ਨਾਲ ਹੋਣਾ ਚਾਹੀਦਾ ਯਾਰ ਕੰਮ।
ਬਾਈਕ ਤਾਂ ਇਹਦੀ ਡੁੱਬਦੀ ਹੈ।
ਆ ਮੈਨੂੰ ਲੱਗਦਾ ਲੱਗੇ ਵੀ ਹੈਗੇ ਪੰਪ ਜੇ ਉੱਪਰ, ਆ ਦੇ ਚੱਲਦੇ ਵੀ ਹੈਗੇ ਆ। ਘਟ ਗਿਆ ਹੁਣ ਹਨਾ, ਮੈਂ ਕਹਿੰਦਾ ਘਟ ਗਿਆ ਨਾ,
ਹਾਂ, ਇਹ ਤਾਂ ਪੰਪ ਚੱਲ ਰਹੇ ਆ, ਤਾਂ ਹੀ ਥੋੜਾ ਬਹੁਤ ਤਾਂ ਹੀ ਬਚਾਓ ਘਟ ਗਿਆ, ਜਦ ਆਪਾਂ ਆਏ ਉਦੋਂ ਜ਼ਿਆਦਾ ਤਾਂ।
ਇਹਦਾ ਗੁਫਾ ਹੀ ਲੱਗਦਾ।
ਗੁਫਾ ਹੀ ਹੈ ਗੁਫਾ। ਦੇਖੋ ਮਿੱਤਰੋ ਕਿੰਨਾ ਪਾਣੀ ਹੈ।
ਉਹ ਬਾਈ ਉਹ ਗੱਡੀ ਵਾਲਾ ਡਰੇ ਗਿਆ ਯਾਰ, ਡਰੇ ਗਿਆ ਨਾ,
ਬਾਈਕ ਤਾਂ ਪੂਰੀ ਡੁੱਬ ਜਾਂਦੀ ਆ, ਗੱਡੀ ਵਾਲਾ ਤਾਂ ਮੁੜੇ ਗਿਆ ਵਿਚਾਰਾ, ਡਰ ਗਿਆ ਉਹ।
ਕਹਿੰਦਾ ਉਛਾਲ ਟੱਪ ਜਾਓ, ਲੰਘ ਜਾਣਾ ਤਾਂ ਵੀਰੇ।
ਐਨਾ ਵੀ ਪਾਣੀ ਨਹੀਂ ਬਾਈ, ਆ ਜਾ, ਲੰਘ ਜਾ, ਲੰਘ ਜਾ। ਡਰ ਗਿਆ ਅੰਕਲ ਤਾਂ, ਪਾਣੀ ਦੇਖ ਕੇ ਡਰ ਗਿਆ।
ਹਾਂ, ਕੋਈ ਮੁੰਡਾ ਖੁੰਡਾ ਹੁੰਦਾ ਕੱਢ ਦੇਣੀ ਸੀ।
ਕੱਢ ਦੇਣੀ ਸੀ, ਪਰ ਇੰਨਾ ਪਾਣੀ ਨਹੀਂ, ਗੱਡੀ ਦਾ ਆਰਾਮ ਤੇ ਲੰਘ ਜਾਣੀ, ਕਿਉਂਕਿ
ਐ ਚੱਲਣ ਦੇ ਗੱਡੀ ਦਾ ਲੰਘ ਜਾਣੀ ਸੀ ਯਾਰ, ਗੱਡੀ ਦਾ ਉੱਚਾ ਹੁੰਦਾ ਨਾ।
ਉਹੀ ਤਾਂ ਆਪਣਾ ਮੋਟਰਸਾਈਕਲ ਲੰਘ ਗਿਆ, ਗੱਡੀ ਲੰਘ ਜਾਣੀ ਸੀ।
ਚੱਲ ਅਗਲੇ ਸੋਚ ਆ ਅਗਲੇ।
ਨਾ ਠੀਕ ਹੈ, ਚਲੋ ਸਿਆਣਪ ਆ, ਚਲੋ ਰੱਬ ਨਾ ਕਰੇ ਜੇ ਡੂੰਘਾ ਹੁੰਦਾ ਸਿਆਣਪ, ਗੱਡੀ ਬੰਦ ਹੋ ਗਈ ਫੇਰ ਤੰਗ ਹੋਣ ਵਾਲਾ ਕੰਮ ਹੈ।
ਹਾਂ ਹਾਂ,
ਆਲਾ ਕਹਿੰਦਾ ਕੋਈ ਨਹੀਂ, ਗੇੜਿਆ ਕਿਲੋਮੀਟਰ ਵੱਧੇ ਸਹੀ, ਰਿਸਕ ਤਾਂ ਨਹੀਂ ਆ, ਹੈ ਤਾਂ ਸਹੀ ਹੈ, ਅਲਝਣ ਨਾਲੋਂ ਤਾਂ ਸਹੀ ਹੈ।
ਉਹ ਤਾਂ ਹੈ। ਹੁਣ ਵਧੀਆ ਹੋ ਜਾਂਦਾ ਮੌਸਮ ਹਨਾ, ਪਹਿਲਾਂ ਤਾਂ ਉਰੇ ਪੂਰੀ ਗਰਮੀ ਦੀ।
ਹਾਂ, ਹਵਾ ਚੱਲ ਪਈ ਯਾਰ, ਹੁਣ ਲੋੜ ਵੀ ਹੈ ਸਰ, ਮੀਂਹ ਪਏ ਵੀ, ਚੱਲ ਹੁਣ ਪੈਣ ਲੱਗਿਆ ਥੋੜਾ। ਇੱਧਰ ਵੀ ਮਾਰਕੀਟ ਕਾਫੀ ਹੋ ਗਈ ਨਾ,
ਲੇਟ ਨਾ ਲੇਟ ਹੋਏ ਆ।
ਕਾਫੀ ਮਾਰਕੀਟ ਆ ਗਈ ਇੱਧਰ ਵੀ।
ਹਾਂ, ਹੁਣ ਤਾਂ ਤਕਰੀਬਨ ਇੱਧਰ ਹੀ ਆਉਣ ਲੱਗੇ ਸਾਰੀ ਮਾਂ, ਸਾਰੀਆਂ ਖਾਲੀਆਂ ਦੁਕਾਨਾਂ ਕਿਰਾਏ ਦੀਆਂ।
ਹੂੰ
ਹਾਊਸ।
ਹਾਈਵੇ ਕੱਢ ਦੋ, ਕੱਢ ਦੋ। ਇਹ ਫਰੂਟ ਦੀਆਂ ਸ਼ਾਪਸ ਨੇ ਸਾਰੀਆਂ।
ਉਹ ਚਲਾਕੀ ਬਾਈ ਰਹਿੰਦਾ।
ਸਾਡੇ ਮਨਿੰਦਰ ਸਰ ਨੇ, ਇਹ RM ਨੇ,
ਐਗਰੀ।
ਐਗਰੀ ਡਿਪਾਰਟਮੈਂਟ।
ਚਲਾਕੀ ਬਾਈ, ਚਲਾਕੀ ਬਾਈ। ਨਾ ਨਾ, ਪ੍ਰੋਪਰ ਪਾਰਕਿੰਗ ਚਾਹੀਦੀ ਆ
ਆ ਗਈਆਂ ਕਚਹਿਰੀਆਂ ਜਿਨ੍ਹਾਂ ਨੇ ਆਪਾਂ ਨੂੰ ਕੰਮ ਨੂੰ ਮਨਾ ਕਰਤਾ ਸੀ।
ਵੈਸੇ, ਪ੍ਰੋਪਰ ਇਹਨਾਂ ਨੂੰ ਪਾਰਕਿੰਗ ਚਾਹੀਦੀ ਆ ਉਰੇ ਨਾ।
ਹਾਂ, ਚਾਹੀਦੀ ਆ।
ਇਹਦਾ ਗਲਤ ਆ ਯਾਰ, ਸੜਕ ਤੇ ਖੜਾਈ ਜਾਓ।
ਹਾਂ,
ਪਰ ਜੇ ਪਾਰਕਿੰਗ ਬਣਾ ਫਿਰ ਸਾਲਾ ਪੇਡ ਪਾਰਕਿੰਗ ਕਰ ਦਿੰਦੇ ਆ।
ਉਹ ਵੀ
ਚੱਲ 10 ਰੁਪਏ ਲੈ ਕੇ ਬੰਦਾ, ਸਿਕਿਉਰਿਟੀ ਵੀ ਹੈਗੀ ਆ, ਫਾਇਦਾ ਫਾਇਦਾ ਵੀ ਆ।
ਹਾਂ, ਉਹ ਤਾਂ ਹੈ, ਪਰ ਅਮਨ ਇਹ ਹੈ ਮੇਨ ਰੋਡ ਤੇ, ਮਤਲਬ ਚੱਲਦਾ ਉਰੇ ਕੋਈ ਐਡਾ ਸੀਨ ਹੈ ਨਹੀਂ ਖਾਸ ਯਾਰ।
ਹੈਂ?
ਐਡਾ ਚੋਰੀ ਚੋਰੀ ਵਾਲਾ ਸੀਨ ਵੀ ਹੈ ਨਹੀਂ ਖਾਸ ਉਰੇ, ਪਰ ਐਂ ਪਾਰਕਿੰਗ ਨੂੰ ਜਗ੍ਹਾ ਚਾਹੀਦੀ ਆ।
ਨਹੀਂ, ਉਹ ਨਹੀਂ, ਸੜਕ ਦੀ ਗੱਲ ਕਰਦਾ ਮੈਂ ਤਾਂ।
ਹਾਂ,
ਯਾਰ, ਸੜਕ ਬਣ ਚਾਹੀਦਾ ਹੈਗਾ।
ਉਹ ਤਾਂ ਹੈ ਹੀ ਆ।
ਕਰਤਾਰਪੁਰ।
ਇਹ ਤਾਂ ਮੋਰਿੰਡੇ ਦੇ ਵਿੱਚ ਹੀ ਰਲ ਗਿਆ ਪਿੰਡ ਇੱਕ ਤਰ੍ਹਾਂ ਦਾ।
ਇਹਦਾ ਵਿੱਚ ਆ।
ਕੋਈ ਫਰਕ ਨਹੀਂ।
ਹਾਂ ਬਈ, ਉਰੇ ਕੋਠੀ ਵਿਕਾਊ ਹੈ, 80 ਲੱਖ ਰੁਪਏ ਮੰਗਦੇ।
ਕਿੱਥੇ?
ਉਰੇ ਆ।
ਮੰਡਾ?
80 ਲੱਖ ਰੁਪਏ ਮੰਗਦੇ।
ਉੱਦਾਂ ਵਧੀਆ ਕੋਠੀ।
ਵਧੀਆ ਬਣੀ ਹੋਈ ਆ।
ਠੀਕ ਹੈ, ਇਹ ਵੀ ਮੰਡਾ ਵੀ ਮੋਰਿੰਡੇ 'ਚ ਆ ਗਿਆ ਯਾਰ।
ਹਾਂ, ਪਰ ਉਹਦੇ ਦਾ ਰੇਟ ਆਉਣਾ ਹੀ ਆ।
ਇਹ ਐਮਾਜ਼ੋਨ ਦਾ ਆਫਿਸ ਆ ਬਾਈ, ਐਮਾਜ਼ੋਨ ਦਾ ਆਫਿਸ ਹੈ।
ਐਮਾਜ਼ੋਨ।
ਜੇ ਕਿਸੇ ਦਾ ਕੋਈ ਪ੍ਰੋਡਕਟ ਨਹੀਂ ਆਉਂਦਾ ਤਾਂ ਸਿੱਧਾ ਆਫਿਸ ਆ ਕੇ ਲੈ ਜਾਓ।
ਪ੍ਰੋਡਕਟ ਕਹਿੰਦੇ ਉਹਨੂੰ, ਪ੍ਰੋਡਕਟ ਫਰੈਗਰੈਂਸ।
ਆਹ ਕਲੋਨੀ ਇੱਧਰ ਵੀ ਕੱਟ ਹੋ ਰਹੀ ਹੈ ਨਵੀਂ ਨਾ।
ਆਹ ਕਲੋਨੀ ਰਹਿ ਜਾਣੀ ਯਾਰ ਹੁਣ।
ਹਾਂ,
ਜ਼ਮੀਨਾਂ ਜ਼ਮੀਨਾਂ ਸਾਰੀਆਂ ਖਾ ਲੈਣੀਆਂ।
ਉਰੇ ਨਿਊ ਚੰਡੀਗੜ੍ਹ ਵਾਲਾ ਹਾਲ ਹੋਣਾ, ਦੇਖਦਾ ਯਾਰ ਤੂੰ।
ਭਾਈ, ਜ਼ਮੀਨਾਂ ਕਿੱਥੇ ਰਹਿਣੀਆਂ ਹੁਣ ਉਰੇ? ਉਹ ਨਾ ਹਟੋ, ਨਾ ਹਟੋ। ਉਹ ਲੜਾਈ ਹੋ ਗਈ, ਲੜਾਈ।
ਕੁੱਤੇ ਨਾਲ
ਹਰਪ੍ਰੀਤ, ਹਰਪ੍ਰੀਤ।
ਕੁੱਤੇ ਤੋਂ ਹਰਪੀ ਨੂੰ ਤੈਨੂੰ ਹਰਪੀ ਕੁੱਤਾ ਲੱਗਦਾ ਹੋਇਆ? ਦੱਸ ਪਹਿਲਾਂ ਮੈਨੂੰ ਤੂੰ, ਤੈਨੂੰ ਹਰਪੀ ਕੁੱਤਾ ਲੱਗਦਾ?
ਹੈਂ? ਨਹੀਂ, ਮੈਂ ਥੋੜਾ ਭੁਲੇਖਾ ਜਿਹਾ ਪਿਆ ਦਾ।
ਲੇਖਾ ਪਿਆ।
ਅੱਜ ਆਪਾਂ ਨੂੰ ਮਿਲਿਆ ਨਹੀਂ ਹੈਗਾ ਉਹ।
ਹਾਂ, ਹਰਪੀ ਕੋਈ ਗੁੱਸਾ ਨਹੀਂ ਕਰਨਾ, ਤੈਨੂੰ ਯਾਦ ਕਰ ਰਿਹਾ ਸੀ, ਕੁੱਤਿਆਂ ਦੇ ਥਰੂ ਯਾਦ ਕਰ ਰਿਹਾ ਸੀ, ਕੁੱਤਿਆਂ ਤੈਨੂੰ ਦੇਖਿਆ ਸੀ, ਤੇਰੀ ਯਾਦ ਆਈ, ਕੁੱਤਿਆਂ ਸਾਨੂੰ ਤੂੰ ਦੇਖਣ ਲੱਗ ਗਿਆ। ਆਪਣਾ ਆੜੀ ਆ, ਵਧੀਆ ਆੜੀ ਆ।
ਅੱਜ ਹੈ।
ਅੱਜ ਉਹ ਗਿਆ ਹੋਇਆ ਖਾਨਪੁਰ।
ਹੀਰਾ ਬੰਦਾ, ਹੀਰਾ
ਬੰਦਾ ਉਹ ਦੇਵਤਾ ਹੁੰਦਾ,
ਬੰਦਾ ਕੋਈ ਉਹ ਮੇਰਾ ਹੀ ਦੇਵਤਾ
ਦੇਵਤਾ ਬਾਈ ਦੇਵਤਾ। ਭਗਤ ਆ ਉਹਦਾ, ਉਹਨੂੰ ਕੁਝ ਪਤਾ ਹੀ ਨਹੀਂ।
ਹੈ।
ਭਗਤ ਹੈ, ਭਗਤ ਹੈ। ਆ ਸਕੂਲ ਦਾ ਗੇਟ ਬੜਾ ਸੋਹਣਾ ਲੱਗਦਾ ਸ਼ੁਰੂ ਤੋਂ ਹੀ,
ਇਹ ਸਮਾਰਟ ਸਕੂਲ ਆ ਰਹੀ ਹੈ।
ਹਨਾ?
ਹਾਂ,
ਕੁਛ ਹੈ ਰੋਡ ਤੇ ਆਏ ਸੋਹਣਾ ਲੱਗਦਾ ਸਕੂਲ। ਕਿਉਂਕਿ ਬ੍ਰਾਂਡਿੰਗ ਵਧੀਆ ਕੀਤੀ ਹੋਈ ਸਕੂਲ ਦੀ।
ਇਹ ਨਰੇਗਾ ਉਹ ਆਤਾ ਠੰਡਾ ਮੌਸਮ ਆ, ਆਤਾ ਕਰ ਲਊਗਾ
ਨਹੀਂ ਐਂ ਤਾਂ ਕਰ ਰਹੇ ਆ ਮਾਲਕ ਸਾਹਿਬ, ਕਰ ਰਹੇ ਆ।
ਹੈ, ਕਰ ਰਿਹਾ ਰੈਸਟ।
ਲੰਚ ਬ੍ਰੇਕ ਹੋਈ ਵੀ ਹੋਣੀ। ਚੱਲ ਰੈਸਟ ਵੀ ਜ਼ਰੂਰੀ ਹੈ ਯਾਰ। ਵੈਸੇ ਹੈ ਠੀਕ ਆ, ਕਈਆਂ ਨੂੰ ਨਾ ਰੁਜ਼ਗਾਰ ਮਿਲਿਆ ਵਾ ਨਾ, ਕਿਉਂਕਿ ਚੱਲ ਨਹੀਂ ਚੱਲ ਲੇਡੀਜ਼ ਦੀ ਗੱਲ ਕਰੀਏ ਮੈਂ ਨਾ, ਹਨਾ, ਬਾਹਰ ਦਿਹਾੜੀ ਤਾਂ ਚਲੋ ਦੇਖਿਆ ਵੇ ਬੰਦਾ ਕੌਣ ਨਹੀਂ ਕਰਦਾ ਨਾ।
ਵੈਸੇ ਅੱਜ ਠੰਡਾ ਦਾ। ਹਾਂ, ਪਰ ਹਾਂ
ਚਲੋ ਲੇਡੀਜ਼ ਆਪਣੇ ਪਿੰਡ ਵਿੱਚ ਤਾਂ ਇਹ ਕੰਮ ਕਰੇ ਸਕਦੇ ਆ, ਜ਼ਿਆਦਾ ਨਹੀਂ ਥੋੜਾ ਪੈਸਾ ਤਾਂ ਆਉਂਦਾ ਹੀ ਆ।
ਹਾਂ, ਮੈਂ ਤਾਂ ਵਧੀਆ ਕਰਿਆ ਵਾ ਇਹ ਮੋਦੀ ਸਾਹਿਬ ਨੇ ਕਰਿਆ ਵਧੀਆ ਨਾ।
ਹਾਂ ਨਹੀਂ ਵਧੀਆ ਹੈ ਯਾਰ, ਜੇ ਥੋੜਾ ਹੀ
ਨਰੇਗਾ ਪਹਿਲਾਂ ਵੀ ਚੱਲਦੀ ਹੈ ਨਾ ਨਰੇਗਾ?
ਨਹੀਂ, ਇਹ ਮੋਦੀ ਨੇ ਹੀ ਲਾਂਚ ਕਰੀ ਤੀ ਯਾਰ।
ਨਹੀਂ, ਮੈਂ ਕਹਿੰਦਾ ਹੈਗੀ ਤੀ ਸ਼ਾਇਦ।
ਨਹੀਂ ਨਹੀਂ, ਮਨਰੇਗਾ ਮੋਦੀ ਤੋਂ ਬਾਅਦ ਹੀ ਆਈ ਆ ਆਪਣੇ।
ਨਹੀਂ, ਮਨਮੋਹਨ ਸਿੰਘ ਦੇ ਰਾਜ 'ਚ ਹੈਗੀ ਸੀ।
ਆਪਣੇ ਨਹੀਂ ਤੇ ਹੈ ਅਮਨ, ਜੇ ਹੈ ਸੀ ਤਾਂ ਪ੍ਰੋਪਰ ਮਤਲਬ ਕੰਮ ਨਹੀਂ ਸੀ ਉਦਾਂ ਹੋ ਰਿਹਾ।
ਥੋੜਾ ਬਹੁਤਾ ਹੀ ਹਾਂ। ਹੁਣ ਤਾਂ ਮੈਨੂੰ ਲੱਗਦਾ ਦਿਹਾੜੀ ਥੋੜੀ ਵਧੀਆ ਬਣ ਗਈ, ਵੱਧ ਵੱਧ।
ਵਧੀਆ ਯਾਰ, ਕਈ ਕਰ ਚਲੋ ਖਰਚਾ ਮਾੜਾ ਮੋਟਾ ਖਰਚਾ ਤਾਂ ਚੱਲਦਾ ਹੀ ਆ, ਵਧੀਆ ਚੀਜ਼ ਆ ਉਦਾਂ ਦਾ।
ਹਾਂ, ਦਿਹਾੜੀ ਵੀ ਹੁਣ ਤਾਂ ਵੱਧ ਗਈ ਚੱਲ।
ਪਰ ਕਈ ਉਦਾਂ ਵੀ ਨਜਾਇਜ਼ ਪੈਸੇ ਲੈਂਦੇ ਆ, ਜਾਂਦੇ ਹੈ ਨਹੀਂ ਆ।
ਉਹ ਗਲਤ ਚੀਜ਼ ਹੈ ਯਾਰ।
ਪਰ ਗਲਤੀ ਯਾਰ ਸਰਪੰਚਾਂ ਦੀ ਆ, ਕਿਉਂਕਿ ਬਿਨਾਂ ਮਿਲੀ ਭੁਗਤ ਤੋਂ ਕੁਛ ਨਹੀਂ ਹੁੰਦਾ ਯਾਰ।
ਹਾਂ
ਇਹ ਲੋੜਵੰਦ ਬੰਦਿਆਂ ਲਈ ਆ ਅਮਨ, ਠੀਕ ਹੈ, ਲੋੜਵੰਦ ਬੰਦੇ ਨੂੰ ਫਾਇਦਾ ਮਿਲ ਵੀ ਨਹੀਂ ਪਾ ਰਿਹਾ।
ਹਾਂ, ਗੱਲ ਉਹੀ ਹੈ ਨਾ।
ਹਾਂ ਇਹ ਤਾਂ ਉਹ ਬੰਦਿਆਂ ਲਈ ਆ, ਆਪਣੇ ਹੋ ਕਿਆ ਰਿਹਾ, ਠੀਕ ਹੈ, ਜਿਹਨੂੰ ਲੋੜ ਨਹੀਂ, ਕੰਮ ਵੀ ਨਹੀਂ ਕਰ ਰਹੇ, ਜ਼ਿਆਦਾ ਕੰਮ ਕਰਨੇ ਚੱਲ ਤਾਂ ਵੀ ਸਮਝ ਲੱਗਦਾ।
ਹਾਂ ਹਾਂ,
ਘਰੇ ਬੈਠੇ ਆ, ਹਾਜ਼ਰੀਆਂ ਪੈ ਰਹੀਆਂ, ਪੈਸਾ ਆ ਰਿਹਾ, ਇਹ ਚੀਜ਼ ਗਲਤ ਹੈ, ਥੋੜਾ ਧਿਆਨ ਦੇਣਾ ਚਾਹੀਦਾ।
ਇਹ ਸਲਮਾਨ ਖਾਨ ਸਾਹਿਬ ਆ ਵੀ ਫੈਕਟਰੀ ਲੱਗ ਗਈ ਟਾਈਲਾਂ ਦੀ ਉਰੇ।
ਹਾਂ ਦੇਖ ਲਾ ਥੋੜੇ ਟਾਈਮ 'ਚ ਕਾਫੀ ਬਿਲਡ ਹੋ ਗਈ ਇਹ।
ਵੈਸੇ ਆਹ ਚੀਜ਼ ਜਿਹੜੀ ਨਾ, ਇਹ ਸਦਾਬਹਾਰ ਕੰਮ ਆ ਇਹ।
ਪਹਿਲਾਂ ਨਾ ਪਲਾਸਟਰ।
ਹਾਂ, ਹੁਣ ਆਉਣ ਵਾਲਾ ਟਾਈਮ ਚ ਇਹੀ ਇਹੀ ਚੱਲੀ ਜਾਂਦਾ।
ਹਾਂ ਨਾ ਠੀਕ ਹੈ,
ਹੂੰ।
ਨਾਲੇ ਕੋਈ ਨੁਕਸਾਨ ਦਾ ਨਹੀਂ ਹੈਗਾ, ਘਾਟਾ ਨਹੀਂ ਹੈ ਨਾ, ਪਿਆ ਤਾਂ ਬਣਿਆ ਪਿਆ।
ਪਿਆ ਬਾਹਰੇ ਪਿਆ ਰਵੇ ਤਾਂ ਵੀ ਕੋਈ
ਉਹੀ ਤਾਂ ਹੈ, ਜਦ ਮਰਜ਼ੀ ਵਿਕ ਜੂਗਾ।
ਨਾ ਕੋਈ ਬਹੁਤੀ ਉਹਦੀ ਲੋੜ ਆ, ਕੋਈ ਛੱਤ ਪਾਓ, ਕੁਛ ਪਾਓ।
ਤਾਂ ਇਹ ਨਹੀਂ ਵੀ ਇਹ ਪੈਸਾ ਲਾਇਆ ਵਾ।
ਸੁੱਕਾ ਸਿੱਧਾ ਸਮਾਨ ਆ।
ਹਾਂ ਬਾਕੀ ਕੰਮ ਕੋਈ ਵੀ ਯਾਰ ਥੋੜਾ ਟਾਈਮ ਲੈਂਦਾ। ਪੂਰੀ ਦੁਨੀਆ ਦੇ ਨਾ ਸੁਬਾਹ ਕੰਮ ਤੇ ਨਿਕਲ ਜਾਂਦੀ ਆ, ਘਰੇ ਤਾਂ ਬੰਦਾ ਸੌਣੇ ਜਾਂਦਾ ਦੇਖਿਆ ਜਾਏ।
ਵਾਹ ਉਹੀ ਕੰਮ, ਰੋਟੀ ਖਾਤਰ ਬੰਦਾ ਦੇਖ ਲਾ ਸਾਰਾ ਦਿਨ ਲੱਗਿਆ ਰਹਿਣਾ।
ਰੋਟੀ ਵੀ ਅਮਨ ਕਿਆ ਦੋ ਰੋਟੀਆਂ ਖਾਣੀਆਂ, ਸਾਰਾ ਦਿਨ ਬੰਦਾ ਭੱਜਿਆ ਫਿਰੀ ਜਾਂਦਾ,
ਹਾਂ,
ਹੈਨਾ? ਅਸਲੀ ਭੁੱਖ ਤਾਂ ਦੋ ਰੋਟੀਆਂ ਦੀ ਹੋਇਆ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਗੁਰਦੁਆਰਾ।
ਢੇੜੀ ਦਾ ਗੁਰਦੁਆਰਾ ਸਾਹਿਬ ਆਪਣੇ ਇਹ ਵੀ ਵਧੀਆ ਬਣਾਇਆ ਯਾਰ, ਰੋਡ ਤੇ ਗੁਰਦੁਆਰਾ।
ਕਲਾਉਡ ਇਸ ਵਾਰ ਉਹਦੇ ਟਰਾਲੀ ਖਿੱਚਣੇ ਦੇ ਮੁਕਾਬਲੇ ਆ।
ਟਰਾਲੀ।
ਟਰਾਲੀ ਦੇ ਤੇਰੀ ਭਰੀ ਵੀ ਤਵੀ ਵਾਲਾ ਨਹੀਂ ਹੈਗਾ ਇਸ ਵਾਰ।
ਹਾਂ।
ਚਲ ਆਹ ਵੀ ਠੀਕ ਆ ਵੈਸੇ ਹਨਾ।
ਠੀਕ ਹੈ।
ਇੱਧਰ ਚੱਲਦੇ ਆ ਵਿੱਚ ਨੂੰ।
ਵਿੱਚ ਦੀ ਜਾਣਾ।
ਹਾਂ। ਹਾਂ, ਤੂੰ ਕਲਾਉਡ ਆ।
ਦੇਖੀ ਆਰਾਮ ਨਾਲ। ਪਿੰਡਾਂ ਦਾ ਮਾਹੌਲ ਵੀ ਸ਼ਹਿਰਾਂ ਵਰਗਾ ਹੋਇਆ ਅੱਜ ਕੱਲ੍ਹ, ਕੋਈ ਨਹੀਂ ਦਿਖਦਾ ਬਾਹਰ।
ਸ਼ਾਂਤੀ ਪਈ ਆ ਨਾ। ਥੋੜਾ ਜਿਹਾ ਹੁੰਦਾ ਆ ਦੁਪਹਿਰੇ ਜਿਵੇਂ ਹੁੰਦਾ, ਪਰ ਦੁਪਹਿਰਾ ਹੁੰਦਾ ਟਾਈਮ ਕਾਫੀ ਹੋ ਗਿਆ।
ਅਮਨ, 4 ਵੱਜਣੇ ਵਾਲੇ ਆ ਯਾਰ, ਵੱਜੀ ਫਿਰ 4।
ਹਾਂ।
ਪਰ ਲੋਕਾਂ ਕੋਲ ਹੁਣ ਕੰਮ ਕਰ ਵੀ ਰਹੇ ਯਾਰ, ਪਿੰਡ ਵਾਲੇ ਵੀ ਵਿਹਲੇ ਹੋਏ ਵੇ ਆ।
ਹੋਰ ਅਗਲਾ ਕਿਸੇ ਦੇ ਹੁਣ ਕਰਦਾ ਹੀ ਨਹੀਂ, ਕਿਸੇ ਦੇ ਘਰ ਦੇ ਕੋਈ ਅਗਲਾ ਕਹਿੰਦਾ ਮੈਂ ਕਿਆ ਲੈਣਾ ਯਾਰ।
ਅੱਗੇ ਗੱਲ ਹੋਰ ਤੀ ਏ, ਅੱਗੇ ਜਿਹਦੇ ਘਰ ਗਏ ਉਹਦੇ ਘਰ ਰੋਟੀ ਖਾ ਜਾਂਦੀ।
ਪਹਿਲਾਂ ਗੱਲ ਹੋਰ ਹੁੰਦੀ ਸੀ। ਹਾਂ, ਹੁਣ ਤਾਂ ਉਹ ਚ ਗੱਲਾਂ ਹੈ ਉਹ ਨਹੀਂ।
ਬਹੁਤ ਫਰਕ ਹੈ। ਹਾਲਾ ਵਹਿਮ ਬਹੁਤ ਕਰਦਾ, ਵਹਿਮ ਵੀ ਸੱਚਾ ਬਈ, ਲੋਕ ਹਟਦੇ ਵੀ ਨਹੀਂ।
ਇੱਕ ਹੋਰ ਕਿਆ।
ਪਰ ਰੱਬ ਤੋਂ ਉੱਪਰ ਕੁਛ ਨਹੀਂ ਹੈਗਾ ਯਾਰ, ਰੱਬ ਨੂੰ ਮੰਨਣ ਲੋਕ।
ਉਹ ਤਾਂ ਹੈ ਉਹ ਯਾਰ।
ਜਿਹੜਾ ਬੰਦਾ ਨਹੀਂ ਮੰਨ, ਜਿਹੜਾ ਮੰਨਦਾ ਉਹਦੇ ਲਈ ਸਭ ਕੁਛ ਹੈ।
ਹਾਂ।
ਜਿਹੜਾ ਬੰਦਾ ਇਹ ਕੰਮਾਂ 'ਚ ਪੈ ਗਿਆ, ਵਹਿਮਾਂ ਭਰਮਾਂ 'ਚ, ਉਹਦੇ ਲਈ ਹੈਗੇ ਆ। ਠੀਕ ਆ, ਜਿਹੜਾ ਨਹੀਂ ਮੰਨਦਾ ਉਹਨੂੰ ਜੋ ਮਰਜ਼ੀ ਕਰਦੇ ਉਹਨੂੰ ਕੁਛ ਹੁੰਦਾ ਹੀ ਨਹੀਂ।
ਹੂੰ। ਹਾਂ,
ਜਿਹੜੇ ਬੰਦੇ ਨੇ ਸੋਚ ਲਿਆ ਹੁੰਦਾ ਉਹਦਾ ਹੋਈ ਹੋ ਜਾਂਦਾ ਫਿਰ। ਗੱਲ ਦਿਮਾਗ 'ਚ ਬਹਿਣ ਦੀ ਆ।
ਵਿਸ਼ਵਾਸ ਦੀ ਆ।
ਹਾਂ, ਜਿੱਦਾਂ ਕੋਈ ਵੀ ਬਿਮਾਰੀ ਯਾਰ, ਜੇ ਤਾਂ ਸੋਚ ਲਿਆ ਮੈਨੂੰ ਆਹ ਬਿਮਾਰੀ ਆ, ਤਾਂ ਤੁਹਾਨੂੰ ਲੱਗੇ ਜਾਣੀ। ਦਿਮਾਗ 'ਚ ਵੜਦੀ ਆ ਕੋਈ ਚੀਜ਼ ਪਹਿਲਾਂ।
ਉਹੀ ਜੇ ਆਪਾਂ ਉਹਨੂੰ ਖੁਸ਼ੀ ਖੁਸ਼ੀ ਕਰ ਲਈਏ, ਜ਼ਿੰਦਗੀ ਕੱਟ ਲਈਏ, ਫਿਰ ਲੰਘ ਜਾਂਦਾ ਟਾਈਮ।
ਉਹ ਤਾਂ ਹੈ ਹੀ ਆ। ਕੋਈ ਵੀ ਚੀਜ਼ ਦਿਮਾਗ 'ਚ ਵੜਦੀ ਆ, ਫਿਰ ਸਰੀਰ ਨੂੰ ਲੱਗਦੀ ਆ।
ਹੁਣ ਉਹ ਕਿਹੜੀ ਉਹ ਦੱਸਿਆ ਉਹਦਾ ਫਿਲਮ ਚ ਅਰਦਾਸ ਚ ਇਹਦਾ
ਕਿਹੜਾ?
ਕਿ ਇਹਦਾ ਦੁੱਖ ਸੁੱਖ ਆਉਂਦੇ ਰਹਿੰਦੇ ਆਪਾਂ ਵਾ।
ਹਾਂ।
ਕਿ ਜੇ ਆਪਾਂ ਇਹਨੂੰ ਇੰਜੋਏ ਕਰਕੇ ਕਰੀਏ ਅਰਦਾਸ ਚ ਜਾਂ ਟੂ ਚ।
ਹਾਂ ਹਾਂ, ਅਰਦਾਸ ਟੂ 'ਚ ਉਹਨੂੰ ਕੈਂਸਰ ਹੋਇਆ ਹੁੰਦਾ ਘੁੱਗੇ ਨੂੰ,
ਅਰਦਾਸ ਟੂ ਹੈਗਾ। ਹਾਂ,
ਤੇ ਉਹ ਕਿਸੇ ਨੂੰ ਦੱਸਦਾ ਨਹੀਂ, ਸਭ ਤੋਂ ਵੱਧ ਇੰਜੋਏ ਕਰਦਾ ਉਹ।
ਸਾਰਿਆਂ ਵੱਲ ਜ਼ਿੰਦਗੀ ਲਾਈਫ ਇੰਜੋਏ ਕਰ।
ਉਹਦਾ ਡਾਇਲੋਗ ਇੱਕ ਕਹਿੰਦਾ, ਐਦਾਂ ਜੀਉ ਕੇ ਜਾਣਾ ਵੀ ਰੱਬ ਵੀ ਕਹੇ ਇਹਨੂੰ ਜ਼ਿੰਦਗੀ ਤਾਂ 20 ਸਾਲਾਂ ਦੀ ਦਿੱਤੀ ਸੀ, ਇਹ 100 ਸਾਲਾਂ ਦੀ ਜੀ ਕੇ ਆ ਗਿਆ।
ਹਾਂ ਹਾਂ, ਐਸਾ
ਸਹੀ ਹੈ ਯਾਰ, ਪਤਾ ਨਹੀਂ ਕਦੋਂ ਹਨਾ, ਕਦੋਂ ਸਾਹ ਖਤਮ ਹੋ ਜਾਣੇ। ਜਿੰਨਾ ਟਾਈਮ ਹੱਸੋ, ਟੈਨਸ਼ਨ ਤਾਂ ਮੁੱਕਣੀ ਨਹੀਂ, ਨਾ ਕੰਮ ਮੁੱਕਣੇ ਆ।
ਕੰਮ ਕਿੱਥੇ ਮੁੱਕਣੇ ਆ।
ਚੱਲੀ ਜਾਣੇ। ਬੰਦਾ ਹੈਗਾ ਤਾਂ ਵੀ ਹੋ ਜਾਣੇ ਆ, ਨਹੀਂ ਵੀ ਹੈਗਾ ਤਾਂ ਵੀ ਹੋ ਜਾਣੇ ਆ।
ਬਿਲਕੁਲ,
ਉਹ
ਕਿਉਂਕਿ ਇੰਜੋਏ ਕਰੋ ਲਾਈਫ, ਇੱਕ ਲਾਈਫ ਹੈ, ਰੱਬ ਦਾ ਨਾਂ ਲਓ। ਅਮਨਾ ਕਾਹਦੀ ਫੈਕਟਰੀ ਲੱਗ ਰਹੀ ਉਰੇ ਯਾਰ?
ਇਹ ਫੈਕਟਰੀ ਨਹੀਂ ਆ ਯਾਰ, ਇਹ ਕਿਸੇ ਨੇ ਸ਼ਾਇਦ ਆਰਗੈਨਿਕ ਖੇਤੀ ਕਰਨ ਲੱਗੇ ਆ ਉਰੇ, ਬਿਨਾਂ ਰੇਹਾਂ ਸਪਰੇਆਂ ਤੋਂ।
ਕੋਈ ਪ੍ਰੋਜੈਕਟ ਹੈ ਨਾ? ਅੱਛਾ
ਇਹ ਕਿਸੇ ਨੇ ਬਾਹਰ ਦੇ ਫਾਰਮ ਲਿਆ ਵਾ, ਇਹ ਝੰਡੀ ਝੁੰਡੀ ਕੱਢਦੇ ਬੰਦੇ
ਅੱਛਾ, ਨਾ ਠੀਕ ਹੈ ਯਾਰ, ਠੀਕ ਹੈ, ਵਧੀਆ।
ਬਾਹਰ ਸਾਰੀਆਂ ਆਪਣੇ ਉਹ ਕਰ ਲਿਆ, ਬਾਉਂਡਰੀ ਕਰ ਲਈ ਆਪਣੇ।
ਨਾ ਠੀਕ ਹੈ।
ਯਾਰ ਬਰੋਟਾ ਦੇਖ ਲਓ, ਮੈਂ ਕਹਿੰਦਾ ਟੁੱਟ ਗਿਆ ਟਾਣਾ ਉਹਦਾ ਨਾ ਕਿ ਨਹੀਂ, ਏਦਾਂ ਹੀ ਆ।
ਹਾਂ, ਟੁੱਟਿਆ ਹੋਇਆ ਬਹੁਤ ਭਾਰੀ ਬਰੋਟਾ ਨਾ ਆਪਣੇ ਏਰੀਏ 'ਚ, ਮੈਂ ਤਾਂ ਇੱਦਾਂ ਦਾ ਇੰਨਾ ਭਾਰੀ ਹੈ ਹੀ ਨਹੀਂ।
ਮੈਂ ਕਹਿੰਦਾ ਰਾਤ ਨੂੰ ਡਰ ਲੱਗਦਾ ਹੁਣ ਉਰੇ ਆਉਂਦਿਆਂ ਨੂੰ।
ਡਰ ਯਾਰ ਲੱਗਦਾ ਹੀ ਹੈ, ਨੀਚੇ ਸਮਾਧ ਹੈ, ਠੀਕ ਹੈ, ਤੇ ਉੱਤੋਂ ਥੋੜਾ ਅਜੀਬ ਜਿਹਾ ਡਰਾਵਨਾ ਜਿਹਾ ਦਰਖਤ ਹੈ ਇਹ।
ਹਾਂ, ਇੱਕ ਹੈ ਸਾਨੂੰ ਰਸਤਾ ਜਿਹਾ।
ਹੋਰ ਕੀ, ਦੁਪਹਿਰ ਨੂੰ ਵੀ ਇੱਕ ਵਾਰ ਆਪਾਂ ਆਏ ਤੇ ਯਾਦ ਹੈ, ਡਰ ਲੱਗਦਾ ਬਾਈ, ਕੌਂ ਜੇ ਬੋਲਦੇ ਆ, ਬਹੁਤ ਬੜਾ ਦਰਖਤ ਹੈ।
ਬਰੋਟਾ ਪਿੱਛੇ ਆ, ਬਰੋਟਾ ਵੀ ਪਿੱਪਲ ਵੀ।
ਹਾਂ, ਕਾਫੀ ਬੜਾ, ਜੜ੍ਹਾਂ ਜੁੜਾਂ ਨਿਕਲੀ ਹੋਈ ਬਹੁਤ।
ਹਾਂ, ਲੋ ਵੀ ਮਿੱਤਰੋ, ਹੁਣ ਆਪਾਂ ਕਰ ਰਹੇ ਹਾਂ ਬਲੌਗ ਦੀ ਸਮਾਪਤੀ। ਬਾਕੀ ਤੁਹਾਨੂੰ ਕੱਲ੍ਹ ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। Thank you ਜੀ,
ਮਿਲਦੇ ਹਾਂ ਕੱਲ੍ਹ ਦੇ ਬਲੌਗ 'ਚ, ਬਾਏ ਬਾਏ।
Bye bye.